ਹਾਂਜੀ, ਮੇਰੇ ਵੀਰ ਭਾਈਆਂ ਨੂੰ ਸਲਾਮ ਅਲੈਕਮ। ਹਾਂਜੀ, ਅਸੀਂ ਦੂਜੀ ਵੀਡੀਓ ਲੈ ਕੇ ਤੁਹਾਡੀ ਝੋਲੀ ਪਾ ਰਹੇ ਹਾਂ ਜੀ। ਸਾਰਿਆਂ ਨੂੰ ਬੇਨਤੀ ਹੈ, ਸਾਡਾ ਚੈਨਲ ਹੈ ਰੱਬ ਲੋਕ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ। ਅਤੇ ਦੂਜੀ ਬੇਨਤੀ ਸਾਡੀ ਇਹ ਹੈ ਜੀ, ਜਿਨ੍ਹਾਂ ਦੇ ਗੁਰੂ ਮੰਨੇ ਹੋਏ ਨੇ ਉਹੀ ਇਸ ਕਲਾਮੇ ਕਾ ਕਲਾਮ ਦੀ ਇਸਤੇਮਾਲ ਕਰਨ, ਜਿਨ੍ਹਾਂ ਦੇ ਗੁਰੂ ਨਹੀਂ ਹੈਗੇ ਭਾਈ ਉਹ ਇਸ ਕਲਾਮ ਤੋਂ ਦੂਰ ਰਹਿਣ।